ਨਾਮ ਬਾਣੀ ਦੇ ਨਾਲ ਜੋੜਦੇ ਨੇ, ਸੱਚ ਧਰਮ ਦਾ ਹੋਕਾ ਦਿੰਦੇ ਨੇ। ਫਿਰ ਉਹ ਸਮਾਂ ਆਇਆ ਪੋਹ ਸੁਦੀ ਸੱਤਵੀਂ ਸਤਾਰਾਂ ਸੌ ਤੇਈ ਬਿਕਰਮੀ, ਸੋਲਾਂ ਸੌ ਛਿਆਹਠ ਈਸਵੀ ਤੇ ਤੇਈ ਪੋਹ। ਹੁਣ ਇਹ ਪ੍ਰਚਲਿਤ ਹੋਇਆ ਦਿਨ ਪੋਹ ਸੁਦੀ ਸੱਤਵੀਂ ਦਾ, ਜਿਸ ਦੇ ਬਾਬਤ ਆਪਣੇ ਬਾਬਾ ਜੀ ਵੀ ਬਚਨ ਕਰਿਆ ਕਰਦੇ ਸਨ, ਵੱਡੇ ਬਾਬਾ ਜੀ ਧੰਨ ਬਾਬਾ ਨੰਦ ਸਿੰਘ ਜੀ ਵੀ ਬਚਨ ਕਰਿਆ ਕਰਦੇ ਸਨ, ਹੋਰ ਜਿੰਨੇ ਵੀ ਪੁਰਾਤਨ ਮਹਾਂਪੁਰਖ ਹੋਏ ਨਾਮ ਕਮਾਈ ਵਾਲੇ, ਉਹ ਕਹਿੰਦੇ ਭਾਈ ਸਤਿਗੁਰ ਸੱਚੇ ਪਾਤਸ਼ਾਹ ਦਾ ਅਵਤਾਰ ਪੁਰਬ ਪੋਹ ਸੁਦੀ ਸੱਤਵੀਂ ਨੂੰ ਹੀ ਮਨਾਉਣਾ ਹੈ। ਪੋਹ ਸੁਦੀ ਸੱਤਵੀਂ ਚਾਹੇ ਦਸੰਬਰ ਵਿੱਚ ਆ ਜੇ, ਚਾਹੇ ਉਹ ਜਨਵਰੀ ਵਿੱਚ ਆ ਜੇ, ਸਾਡਾ ਉਹਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ, ਕਿਉਂਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਤੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਇਹ ਪੂਰਨਮਾਸੀ ਦਾ ਜਿਹੜਾ ਕੈਲੰਡਰ ਹੈ ਚੰਦਰਮਾ ਦਾ, ਇਹਦੇ ਆਧਾਰਿਤ ਮਨਾਇਆ ਜਾਂਦਾ ਹੈ। ਪੂਰਨਮਾਸੀ ਤੋਂ ਦੂਜੇ ਦਿਨ ਬਦੀ ਸ਼ੁਰੂ ਹੁੰਦੀ ਹੈ, ਪੰਦਰਾਂ ਦਿਨ ਬਦੀ ਦਾ ਦਿਨ ਚੱਲਦਾ, ਫਿਰ ਮੱਸਿਆ ਤੋਂ ਦੂਜੇ ਦਿਨ ਸੁਦੀ ਸ਼ੁਰੂ ਹੋ ਜਾਂਦੀ ਹੈ। ਹੁਣ ਮੱਸਿਆ ਲੰਘ ਕੇ ਗਈ ਹੈ, ਮੱਸਿਆ ਤੋਂ ਦੂਜੇ ਦਿਨ ਸੁਦੀ ਸ਼ੁਰੂ ਹੋਈ ਤੇ ਕੱਲ੍ਹ ਨੂੰ ਫਿਰ ਪੋਹ ਸੁਦੀ ਸੱਤਵੀਂ ਹੈ। ਇਹ ਪੂਰਨਮਾਸੀ ਤੱਕ ਸੁਦੀ ਚੱਲੇਗੀ। ਤੇ ਜਿਹੜੀ ਆਪਣੀ ਸੰਗਰਾਂਦ ਹੈ, ਬਾਰਾਂ ਮਾਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਚਾਰਨ ਕੀਤੀਆਂ, ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਚਾਰਨ ਕੀਤੀਆਂ, ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਦਸਵੀਂ ਦੀ ਬਾਣੀ ਦੇ ਵਿੱਚ ਉਚਾਰਨ ਕੀਤੀਆਂ। ਉਹ ਸੂਰਜੀ ਕੈਲੰਡਰ ਮੁਤਾਬਕ ਸੰਗਰਾਂਦ ਸ਼ੁਰੂ ਹੁੰਦੀ ਹੈ। ਤਾਂ ਕਰਕੇ ਉਸ ਦਿਨ ਤੇਈ ਪੋਹ ਸੀ ਤੇ ਪੋਹ ਸੁਦੀ ਸੱਤਵੀਂ ਸੀ। ਜਦੋਂ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਅੱਜ ਪਟਨਾ ਸਾਹਿਬ ਦੀ ਧਰਤੀ ਤੇ ਹੋਏ ਪ੍ਰਗਟ, ਇੱਧਰ ਫਿਰ ਬਾਰਾਂ ਸੌ ਮੀਲ ਦੂਰ ਨਗਰ ਕੜਾਮ ਦੇ ਵਿੱਚ ਸਾਈਂ ਭੀਖਣ ਸ਼ਾਹ ਜੀ ਬੈਠੇ ਨੇ, ਕਿਉਂਕਿ ਮੁਸਲਮਾਨ ਪੱਛਮ ਵੱਲ ਨੂੰ ਨਮਾਜ਼ ਕਰਦੇ ਨੇ। ਅੱਜ ਸਾਈਂ ਭੀਖਣ ਸ਼ਾਹ ਜੀ ਨੇ ਨਮਾਜ਼ ਪੂਰਬ ਵੱਲ ਨੂੰ ਕੀਤੀ ਹੈ। ਬਿਰਧ ਸਰੀਰ ਹੋ ਚੁੱਕਿਆ।